ਜਦੋਂ ਤਾਂ ਕੋਈ ਅਕਾਲੀ ਦਲ ਜਾਂ ਕਾਂਗਰਸ ਦਾ ਕੋਈ ਪੰਚ, ਕੋਈ ਸਰਪੰਚ ਤੇ ਪੁਲਿਸ ਕਾਰਵਾਈ ਕਰਦੀ ਹੈ, ਉਦੋਂ ਮੌਜੂਦਾ ਸਰਕਾਰ, ਉਹਨਾਂ ਦੇ ਵਰਕਰ ਵੀ ਖੁਸ਼ ਤੇ ਸਾਰੇ ਖੁਸ਼। ਜਦੋਂ ਕੋਈ ਪੁਲਿਸ ਦੇ ਵੱਲੋਂ ਇਹਨਾਂ ਦੇ ਬੰਦੇ ਤੇ ਕਾਰਵਾਈ ਹੁੰਦੀ ਹੈ, ਉਦੋਂ ਪੁਲਿਸ ਵੀ ਮਾੜੀ, ਪ੍ਰਸ਼ਾਸਨ ਵੀ ਮਾੜਾ, SHO ਮਾੜਾ, DC ਵੀ ਮਾੜਾ, SSP ਵੀ ਮਾੜਾ। ਸਿੰਘ ਲਾਲਪੁਰਾ ਕੀ ਜਵਾਬ ਦੇਣਗੇ?
ਗੱਲ ਇਹ ਹੈ ਕਿ ਜਿਹੜਾ ਕੋਟ ਮੁਹੰਮਦ ਵਾਲਾ ਕੇਸ ਆ, ਉਹਦੇ ਵਿੱਚ ਤੇ ਸਾਰੇ ਹੀ ਹੈਗੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਹੈਗੇ ਆ। ਤੇ ਜੇ ਇਕੱਲੇ ਗੱਲ ਸਰਪੰਚ ਦੀ ਹੋਵੇ ਤੇ ਸਰਪੰਚ ਤੇ ਉੱਥੇ ਮੌਜੂਦ ਹੀ ਨਹੀਂ ਹੈਗਾ, ਤੇ ਫਿਰ ਸਰਪੰਚ ਤੇ ਇਕੱਲਾ ਬਾਹਰ ਹੀ ਆ ਜੇ। ਤੇ ਅਸੀਂ ਤੇ ਚਾਹੁੰਦੇ ਆ ਵੀ ਸਾਰਿਆਂ ਦਾ ਪਰਚਾ ਜਿਹੜਾ ਵਾ ਉਹ ਖਾਰਜ ਹੋਵੇ। ਤੇ ਦੂਜੀ ਗੱਲ ਆ, ਜੇ ਕਿਸੇ ਨਾਲ ਧੱਕਾ ਹੁੰਦਾ ਵਾ ਤੇ ਉਹਦੇ ਜਿਹੜੇ MLA ਜਿਹੜੇ ਇਹਨਾਂ ਕੋਲ ਵੋਟਾਂ ਲੈਂਦੇ ਆ, ਆਪਣੇ ਹਲਕਾ ਇੰਚਾਰਜ ਆ, ਉਹਨਾਂ ਦੇ ਨਾਲ ਖਲੋਣ। ਖਲੋਣਾ ਕਿਹਨੇ ਆ? ਆਪਣੇ ਬੰਦਿਆਂ ਨਾਲ ਖਲੋਣ। ਅਸੀਂ ਆਪਣੇ ਨਾਲ ਖਲੋਤੇ ਆ ਤੇ ਬਾਕੀ ਜਿਹੜਾ ਸਾਡੇ ਨਾਲ ਚੱਲੂਗਾ, ਅਸੀਂ ਉਹਦੇ ਨਾਲ ਵੀ ਖਲੋਵਾਂਗੇ, ਭਾਵੇਂ ਕਿਹੜੀ ਮਰਜ਼ੀ ਪਾਰਟੀ ਦਾ। ਤੇ ਦੂਜੀ ਗੱਲ, ਜੇ ਕਿਸੇ ਨਾਲ ਧੱਕਾ ਉਹ ਮੇਰੇ ਧਿਆਨ 'ਚ ਲਿਆਊਗਾ, ਜਿਹੜੀ ਮਰਜ਼ੀ ਪਾਰਟੀ ਦਾ, ਮੈਂ ਨਾਲ ਖਲੋਊਂਗਾ ਉਹਦੇ। ਉਹ ਤੇ ਪਰਚਾ ਜਿਹੜਾ ਨਜਾਇਜ਼ ਹੋਇਆ ਵਾ, ਉਹ ਤੇ ਸਾਰਿਆਂ ਨੂੰ ਪਤਾ ਵੀ ਨਜਾਇਜ਼ ਹੋਇਆ ਤੇ ਗਲਤ ਹੋਇਆ ਵਾ। ਤੇ ਉਹ ਉਸੇ ਨੂੰ ਹੀ ਮੈਂ ਲਿਖ ਕੇ ਪਾਈ ਸੀ ਵੀ ਇਹ ਜਿਹੜੇ ਮੁਲਾਜ਼ਮਾਂ ਨੇ ਗਲਤ ਕੀਤਾ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਤੇ ਬਾਕੀ ਆ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਚੱਲਣ ਡਏ ਆ, ਯੁੱਧ ਨਸ਼ਿਆਂ ਵਿਰੁੱਧ ਚ ਪ੍ਰੋਗਰਾਮ ਚੱਲਣ ਡਏ ਕਰਕੇ ਥੋੜਾ ਵਿਅਸਤ ਹੋ ਗਏ ਆ। ਤੇ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਆ ਉਹ ਵਿਅਸਤ ਆ, ਤੇ ਦੋ ਤਿੰਨਾਂ ਦਿਨਾਂ ਬਾਅਦ ਜਾ ਕੇ ਜਿਹੜਾ ਉਹਨਾਂ ਨੂੰ ਮਿਲਦੇ ਆ, ਸਾਰੇ ਇਕੱਲਾ ਇਕੱਲਾ ਤੱਥ ਕੇਸ ਦਾ ਜਿਹੜਾ ਵਾ ਉਹ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣੇ ਆ ਵੀ ਕਿਉਂਕਿ ਸਾਡੇ ਇਲਾਕੇ ਦੇ 50 ਲੋਕਾਂ ਦੀ, 70 ਲੋਕਾਂ ਦੀ ਜ਼ਿੰਦਗੀ ਦਾ ਸਵਾਲ ਆ, ਸੋ ਕਿਸੇ ਦੇ ਵੀ ਨਜਾਇਜ਼ ਪਰਚਾ ਜਿਹੜਾ ਉਹ ਨਹੀਂ ਰਹਿਣ ਦਿੰਦਾ।